ਉਹ ਗੁੱਸੇ ਖੋਰ ਤੇ ਲੜਾਕਾ, ਉਹ ਗੁੱਸੇ ਵਿੱਚ ਆ ਕੇ ਗੁੱਸੇ ਵਿੱਚ ਆ ਕੇ ਕਿਸੇ ਨੂੰ ਵੀ ਕਿਸੇ ਨੂੰ ਵੀ ਜਾਨੋਂ ਮਾਰ ਸਕਦਾ ਸੀ। ਪਰ ਹਾਲੇ ਹਾਲੇ ਤਾਂ ਹੈ ਬੜਾ ਕੁਝ ਖਾਲੀ।
ਲੜਕੀਆਂ ਸਾਡੇ ਕੋਲ ਪੜ੍ਹਨ ਆਉਂਦੀਆਂ ਨੇ, ਘਰੋਂ ਤਿਆਰ ਹੋ ਕੇ।
ਸਿੰਗਰ ਅੰਮ੍ਰਿਤ, ਉਹਨਾਂ ਦੀ ਜੀਵਨੀ ਦੇ ਉੱਤੇ ਆਧਾਰਿਤ ਇੱਕ ਪਲੇ ਸੀਗਾ।
ਮੈਮ ਦਾ ਲਿਖਿਆ ਤੇ ਉਹਨਾਂ ਤੇ ਆਧਾਰਿਤ ਨਾਟਕ।
ਅਹ, ਉਹਨਾਂ ਸਾਇੰਸਦਾਨਾਂ
ਮੈਂ ਮੈਂ ਉਸ ਜਾਨ ਚ ਤੜਫ ਕੇ ਰਹਿ ਜਾਂਦੀ। ਉਹ ਆਦਮ ਦਾ ਕਾਲਾ ਪਰਛਾਵਾਂ ਮੇਰੇ ਵੱਲ ਪਿੱਠ ਕਰੀ, ਮੈਨੂੰ ਸ਼ਬਦਾਂ ਦੇ ਸਮੁੰਦਰ ਵਿੱਚੋਂ ਤੱਕਦੇ।
ਸਰ, ਸਮਰਾਲਾ ਪਹੁੰਚੇ ਅੱਜ ਮਾਲਵਾ ਕਾਲਜ ਦੇ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦੇਖੋ, ਮੈਂ ਸਿੱਖਿਆ ਸੰਸਥਾਨ ਚ ਆ ਕੇ ਔਰ ਮਾਲਵਾ ਕਾਲਜ ਚ ਜਾ ਕੇ, ਜਿਹਦਾ ਇਸ ਇਲਾਕੇ ਦੀ ਸਿੱਖਿਆ ਨੂੰ, ਤਰੱਕੀ ਨੂੰ, ਇੱਥੋਂ ਦੇ ਨੌਜਵਾਨ ਬੱਚਿਆਂ ਨੂੰ ਉਚਾਈਆਂ ਤੇ ਪਹੁੰਚਾਉਣ ਲਈ ਬਹੁਤ ਵੱਡਾ ਯੋਗਦਾਨ ਆ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦਾ ਹਾਂ। ਔਰ ਅੱਜ ਕਾਲਜ ਦੀ ਇਤਿਹਾਸ, ਕਾਲਜ ਦੀਆਂ ਸਮੱਸਿਆਵਾਂ, ਸਾਰਾ ਕੁਝ ਸੁਣ ਕੇ ਮੈਨੂੰ ਲੱਗਿਆ ਕਿ ਮੈਨੂੰ ਇਸ ਤਰ੍ਹਾਂ ਦੇ ਸਿੱਖਣ ਸੰਸਥਾਨ ਲਈ ਉਹਨਾਂ ਨੂੰ ਜਿਹੜੇ ਉਹ ਸਮੱਸਿਆ 'ਚ ਫਸੇ ਆ, ਉਹਦੇ 'ਚ ਨਾਲ ਇਹਨਾਂ ਦਾ ਹਾਣੀ ਬਣ ਕੇ, ਇਹਨਾਂ ਦਾ ਸਾਥੀ ਬਣ ਕੇ ਮੈਨੂੰ ਉਹਦੇ 'ਚ ਮਦਦ ਕਰਨੀ ਚਾਹੀਦੀ ਆ। ਔਰ ਉਹੀ ਐਮਪੀ ਹੋਣ ਦੇ ਨਾਤੇ ਬੱਚਿਆਂ ਦੇ ਭਵਿੱਖ ਲਈ ਕਿ ਉਹਨਾਂ ਨੂੰ ਨੌਕਰੀਆਂ ਯੋਗ ਅਸੀਂ ਬਣਾਈਏ, ਉਹਨਾਂ ਨੂੰ ਕਿਸੇ ਕਿੱਤੇ ਦੇ ਲਾਇਕ ਬਣਾਈਏ ਕਿ ਜਦੋਂ ਇੱਥੋਂ ਡਿਗਰੀ ਜਾਂ ਡਿਪਲੋਮਾ ਕਰਨ, ਉਹਨਾਂ ਨੂੰ ਕਿਤੇ ਕੰਮ ਧੰਦਾ ਮਿਲ ਜੇ, ਆਪਣੀ ਜ਼ਿੰਦਗੀ ਦਾ ਜਿਹੜਾ ਉਹਨਾਂ ਦਾ ਸਾਰਥਕ ਆ ਉਹ ਪੂਰਾ ਹੋ ਸਕੇ। ਉਹਦੇ ਲਈ ਅੱਜ ਮੈਂ ਇੱਥੇ ਵਾਅਦੇ ਕੀਤੇ ਆ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਹਰ ਚੀਜ਼ ਤੇ ਮੈਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਥਾਣਿਆਂ ਦੇ ਅੱਗੇ ਜਿਹੜੇ ਬੰਬ ਬਲਾਸਟ ਹੋ ਰਹੇ ਨੇ ਰੋਜ਼ ਦੀ ਰੋਜ਼, ਕੱਲ ਵੀ ਬਟਾਲਾ ਨੇੜੇ ਹੋਇਆ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਇਹ ਚੱਲ ਰਿਹਾ ਸਾਰਾ ਕੁਝ?
ਦੇਖੋ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਤਾਂ ਜਦੋਂ ਇਹ ਬਦਲਾਅ ਵਾਲੇ ਦਿੱਲੀਓਂ ਆ ਕੇ ਗੁੰਮਰਾਹ ਕਰ ਰਹੇ ਸੀ ਪੰਜਾਬ ਦੇ ਲੋਕਾਂ ਨੂੰ, ਅਸੀਂ ਉਦੋਂ ਵੀ ਕਹਿੰਦੇ ਸੀ ਕਿ ਭਾਈ ਇਹਨਾਂ ਨੇ ਕੁਛ ਨਹੀਂ ਕਰਨਾ, ਪੰਜਾਬ ਨੂੰ ਲੁੱਟਣ ਦੀ ਇਹ ਯੋਜਨਾ ਹੈਗੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਦੀ ਯੋਜਨਾ ਵਾ। ਪਰ ਲੋਕਾਂ ਨੂੰ ਲੱਗਿਆ ਕਿ ਨਹੀਂ ਯਾਰ, ਇਹ ਇੰਨੀਆਂ ਵਧੀਆ ਗੱਲਾਂ ਕਰਦੇ ਨੇ, ਬਹੁਤ ਵੱਡਾ ਬਦਲਾਅ ਲਿਆ ਦੇਣਗੇ। ਹੁਣ ਦੇਖ ਲਓ, ਇਸ ਵੇਲੇ ਜ਼ਿਮੀਂਦਾਰ ਦੀ ਹਾਲਤ ਦੇਖ ਲਓ, ਦੁਕਾਨਦਾਰਾਂ ਦੀ ਹਾਲਤ ਦੇਖ ਲਓ, ਆਮ ਨਾਗਰਿਕ ਦੀ ਹਾਲਤ ਦੇਖ ਲਓ। ਕੋਈ ਬੀਬੀ ਭੈਣ ਬਾਹਰ ਨਿਕਲ ਨਹੀਂ ਸਕਦੀ, ਚੇਨਾਂ ਉਹਨਾਂ ਦੀਆਂ ਵਾਲੀਆਂ ਖੋਹੀਆਂ ਜਾ ਰਹੀਆਂ, ਜਿੰਨੂੰ ਮਰਜ਼ੀ ਫੋਨ ਆ ਰਿਹਾ ਕਿ ਇੰਨੇ ਦੇ ਦੇ, ਨਹੀਂ ਤਾਂ ਗੋਲੀ ਮਾਰ ਦਿਆਂਗੇ। ਕਿਉਂ ਜੀ? ਕਿਸਾਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਨੂੰ ਭਜਾਤਾ। ਕਿਸੇ ਪਾਸਿਓਂ ਕੁਝ ਲੱਗਦਾ? ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਫੋਨ ਕਰੋ, ਤਿੰਨ ਮਿੰਟ 'ਚ ਤੁਹਾਡੇ ਘਰ ਨਸ਼ਾ ਪਹੁੰਚ ਜਾਂਦਾ। ਇਹ ਕਿਸ ਤਰ੍ਹਾਂ ਦਾ ਪੰਜਾਬ? ਇਹਨਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ, ਸਾਰਾ ਗੰਧਲਾ ਪੰਜਾਬ ਔਰ ਬਰਬਾਦ ਕਰਕੇ ਰੱਖਤਾ।
ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਜੀ ਤੇ ਮਕਾਨ ਵੀ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ, ਕਿਵੇਂ ਦੇਖਦੇ ਹੋ ਜਿਹੜੀ ਹੈਗੀ ਇਹ ਚੱਲ ਰਹੀ ਹੈ ਕਾਰਗੁਜ਼ਾਰੀ ਜਿਹੜੀ ਹੈਗੀ?
ਇਹ ਤਾਂ ਦਿੱਲੀ ਹਾਰਨ ਤੋਂ ਬਾਅਦ ਹੈ। ਦਿੱਲੀ ਹਾਰ ਗਏ, ਹੁਣ ਕੋਈ ਦੁਕਾਨ ਬਚੀ ਨਹੀਂ ਆ ਤੇ ਆ ਇੱਕੋ ਹੀ ਬਚੀ ਆ। ਇੱਥੇ ਲੋਕਾਂ ਨੂੰ ਅਜੇ ਫੇਰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਆ। ਅਰੇ ਭਾਈ, ਆ ਤੁਹਾਡੇ ਤਾਂ ਆਪਣੇ ਪੁਲਿਸ ਵਾਲੇ ਹੀ ਨਸ਼ਿਆਂ 'ਚ ਫੜੇ ਜਾ ਰਹੇ ਆ। ਪਹਿਲਾਂ ਤਾਂ ਦੱਸੋ ਸਹੀ ਕਿ ਤੁਸੀਂ ਉਹਦਾ ਕੀ ਕਰ ਰਹੇ ਹੋ। ਦੇਖੋ, ਜਦੋਂ ਤੱਕ ਨਸ਼ਿਆਂ ਤੇ ਮੈਂ ਬਾਰ-ਬਾਰ ਕਹਿਣਾ ਕਿ ਸਪਲਾਈ ਔਰ ਜਿਹੜਾ ਪੋਲੀਟੀਸ਼ੀਅਨ ਔਰ ਪੁਲਿਸ ਔਰ ਲੋਕਾਂ ਦਾ ਨੈਕਸਸ ਦਾ ਨਸ਼ਿਆਂ ਨੂੰ ਵਿਛਾਉਣ, ਜਾਲ ਵਿਛਾਉਣ ਲਈ, ਉਹ ਨਹੀਂ ਤੋੜਦੇ ਉਦੋਂ ਤੱਕ ਹੁੰਦਾ ਨਹੀਂ। ਇਹ ਛੋਟੀਆਂ ਛੋਟੀਆਂ ਮਛਲੀਆਂ ਨੂੰ ਫੜ ਕੇ ਕਿਸੇ ਤੋਂ ਦੋ ਗ੍ਰਾਮ ਫੜ ਲਿਆ, ਕਿਸੇ ਤੇ ਚਾਰ ਵੜਿਆ, ਉਹਦੇ ਨਾਲ ਨੰਬਰ ਬਣਾਈ ਜਾ ਰਹੇ ਆ। ਅਰੇ ਇੱਕ ਤਾਂ ਦੱਸੋ, ਭਾਵੇਂ ਕੋਈ ਕੈਨੇਡਾ 'ਚ ਬੈਠਾ ਹੋਵੇ, ਚਾਹੇ ਕਿਤੇ ਮਰਜ਼ੀ ਬੈਠਾ ਹੋਵੇ, ਲੱਗੋ ਉਹਦੇ ਪਿੱਛੇ ਕਿਹੜੀ ਗੱਲ ਹੈਗੀ ਆ। ਇਹਨਾਂ ਨੇ ਤਾਂ ਸਾਰਾ ਡਰਾਮਾ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹਨਾਂ ਦੇ ਬਦਲਾਅ ਦੀ ਹੁਣ ਸਮਝ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਦੇਖਿਓ ਕੀ ਹੁੰਦਾ।
ਪ੍ਰਧਾਨ ਜੀ, ਦੇਰ ਰਾਤ ਇੱਕ ਬਿੱਲ ਪਾਸ ਹੋਇਆ ਜੀ ਪਾਰਲੀਮੈਂਟ ਦੇ ਵਿੱਚ ਵਕਫ ਬੋਰਡ ਦਾ, ਕਿਵੇਂ ਦੇਖਦੇ ਹੋ ਤੁਸੀਂ? ਵਿਰੋਧ ਵੀ ਚੱਲ ਚੱਲ ਰਿਹਾ ਉਹਦਾ ਜਿਹੜਾ ਹੈ।
ਦੇਖੋ, ਇਸ ਤਰ੍ਹਾਂ ਹੈਗਾ, ਬੀਜੇਪੀ ਆਰਐਸਐਸ ਇਸ ਮੁਲਕ ਨੂੰ ਜਿੰਨਾ ਜ਼ਿਆਦਾ ਧਾਰਮਿਕ ਉਨਮਾਦ ਚ ਔਰ ਜਿੰਨਾ ਜ਼ਿਆਦਾ ਉਹ ਪੁਸ਼ ਕਰ ਸਕਦੇ ਆ ਕਿ ਉਧਰ ਨੂੰ ਕਿ ਲੋਕਾਂ 'ਚ ਧਾਰਮਿਕ ਦੰਗੇ ਹੋਣ, ਉਹਨਾਂ 'ਚ ਵਿਚਾਰਾਂ 'ਚ ਮਤਭੇਦ ਹੋਣ ਔਰ ਸਮਾਜ ਵੰਡਿਆ ਜਾਵੇ, ਉਹਨਾਂ ਦੀ ਵੋਟ ਹੀ ਉਹੀ ਆ ਤੇ ਉਹ ਕੋਈ ਕਦਮ ਪਿੱਛੇ ਨਹੀਂ ਹਟਾ ਰਹੇ ਉਸ ਗੱਲ ਤੋਂ। ਉਹਨਾਂ ਨੂੰ ਮੁਲਕ ਦੀ ਕੋਈ ਪਰਵਾਹ ਨਹੀਂ। ਜਿਸ ਦਿਨ ਅਮਰੀਕਾ ਦੇ ਪ੍ਰੈਜ਼ੀਡੈਂਟ ਟਰੰਪ ਸਾਹਿਬ ਹਿੰਦੁਸਤਾਨ ਤੇ ਸਤਾਈ ਪਰਸੈਂਟ ਦਾ ਟੈਰਿਫ ਲਗਾ ਰਹੇ ਸੀ, ਇਹ ਵਕਫ ਬਿੱਲ ਦੇ ਡੇਢ ਵਜੇ ਚਰਚਾ ਕਰਾ ਰਹੇ ਸੀ। ਹੁਣ ਤੁਸੀਂ ਇਹਨਾਂ ਦੀਆਂ ਇਹਨਾਂ ਦੀਆਂ ਪ੍ਰਾਇਓਰਟੀਜ਼ ਦੇਖ ਲਓ, ਇਹਨਾਂ ਨੂੰ ਵਕਫ ਬਿੱਲ ਜ਼ਿਆਦਾ ਜ਼ਰੂਰੀ ਆ। ਔਰ ਉਹਦੇ ਨਾਲ ਅੱਜ ਤੁਹਾਨੂੰ ਪਤਾ ਕੀ ਹੋਇਆ? ਸਟਾਕ ਮਾਰਕੀਟ ਹਿੰਦੁਸਤਾਨ ਦੀ ਉੱਡ ਗਈ ਆ, ਖਤਮ ਹੋ ਗਈ, ਕ੍ਰੈਸ਼ ਹੋ ਗਈ। ਇਹ ਭਾਈ ਸਾਹਿਬ ਵਕਫ ਬਿੱਲ ਦੇ ਪਿੱਛੇ ਲੱਗੇ ਹੋਏ ਸੀ, ਇਹਨਾਂ ਨੂੰ ਨਹੀਂ। ਸਿੰਗਾਪੁਰ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਇਹ ਜਿਹੜਾ ਟਰੰਪ ਸਾਹਿਬ ਲਗਾ ਰਹੇ ਵੇ, ਸਾਰੀ ਦੁਨੀਆ ਨੂੰ ਔਰ ਸਿੰਗਾਪੁਰ ਨੂੰ ਤਕਲੀਫ ਹੋਊ। ਸਾਡਾ ਪ੍ਰਧਾਨ ਮੰਤਰੀ ਜੀ ਕਾ ਕਿਉਂ ਨਹੀਂ ਜੀ ਭਾਸ਼ਣ ਹੋਇਆ? ਉਹ ਟਰੰਪ ਦੇ ਜਿਹੜੇ ਟੈਰਿਫ ਹੈ, ਜਿਹੜੀ ਹੁਣ ਹਿੰਦੁਸਤਾਨ ਨੂੰ ਆਪਣੇ, ਤੁਹਾਨੂੰ ਪਤਾ ਹਰ ਸੈਕਟਰ, ਸਾਡੇ ਆਟੋਮੋਬਾਈਲ ਨੂੰ, ਸਾਡੇ ਫਾਰਮਾਸਿਊਟੀਕਲ ਨੂੰ, ਸਾਡੀਆਂ ਜੈਮਸ ਜਿਊਲਰੀ ਨੂੰ, ਸਾਨੂੰ ਬਹੁਤ ਸਾਰੇ ਸੈਕਟਰ ਦੀਆਂ ਪ੍ਰੋਬਲਮ ਆਉਣੀਆਂ ਨੇ, ਨੌਕਰੀਆਂ ਜਾਣਗੀਆਂ, ਘਾਟੇ ਪੈਣਗੇ। ਜਿੰਨੀਆਂ ਕੰਪਨੀਆਂ ਨੇ ਟੀਸੀਐਸ ਔਰ ਇਨਫੋਸਿਸ, ਉਹਨਾਂ ਨੂੰ ਪ੍ਰੋਬਲਮ ਆਏਗੀ। ਪ੍ਰਧਾਨ ਮੰਤਰੀ ਜੀ ਚੁੱਪ, ਵਕਫ ਬਿੱਲ ਤੇ ਸਾਰਾ ਜ਼ੋਰ ਲੱਗਿਆ ਕਿਉਂਕਿ ਮੁਲਕ ਨੂੰ ਵੰਡਣਾ।
ਪ੍ਰਧਾਨ ਜੀ, ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ ਤੁਸੀਂ ਐਜੂਕੇਸ਼ਨ ਦੇ ਬਾਰੇ?
ਮੈਂ ਦੇਖੋ ਇੱਕ ਤਾਂ ਦੇਣਾ ਚਾਹੁੰਦਾ ਕਿ ਮੈਂ ਐਜੂਕੇਸ਼ਨਲ ਇੰਸਟੀਚਿਊਟ ਚ ਆਇਆ, ਸਾਨੂੰ ਬੱਚਿਆਂ ਦਾ ਉਹਨਾਂ ਦੀ ਪੜ੍ਹਾਈ ਲਿਖਾਈ ਮੂਲ ਵੀ ਕਰਾਈਏ, ਲੇਕਿਨ ਉਹਨਾਂ ਨੂੰ ਨੌਕਰੀ ਲਾਇਕ ਬਣਾਉਣਾ ਚਾਹੀਦਾ। ਔਰ ਜਿੱਥੇ ਕਿਤੇ ਵੀ ਸਾਨੂੰ, ਔਰ ਇਹ ਜਿਹੜਾ ਇਲਾਕਾ ਪੇਂਡੂ ਇਲਾਕਾ, ਉਹਦੇ ਚ ਬਹੁਤ ਚੰਗੀ ਗੱਲ ਹੈ ਇਹ ਕਾਲਜ ਖੋਲਿਆ ਹੋਇਆ, ਪਰ ਇਹਨੂੰ ਉਧਰ ਨੂੰ ਸਾਨੂੰ ਲਿਜਾਣ ਦੀ ਜ਼ਰੂਰਤ ਹੈ ਔਰ ਮੈਂ ਉਸ ਗੱਲ ਲਈ ਹੈ ਵੀ।
ਪ੍ਰਧਾਨ ਜੀ, ਬੇਟੀਆਂ ਨੂੰ ਪੜ੍ਹਾਉਣ ਬਾਰੇ ਜੀ?
ਬਿਲਕੁਲ, ਬੇਟੀਆਂ ਨੂੰ ਪੜ੍ਹਾਉਣ ਲਈ ਇਸ ਇਹ ਕਾਲਜ ਜੋ ਵੀ ਕਰਨਾ ਚਾਹੂਗਾ, ਮੈਂ ਇਹਨਾਂ ਨਾਲ ਬਿਲਕੁਲ ਕੰਧੇ ਨਾਲ ਕੰਧਾ ਲਾ ਕੇ ਖੜਾ ਹੋਊਂਗਾ।
Okay, thank you.
ਧੰਨਵਾਦ ਜੀ। ਪ੍ਰਧਾਨ ਜੀ, ਅੱਜ ਬਹੁਤ ਸ਼ਾਨਦਾਰ ਪ੍ਰੋਗਰਾਮ ਹੋਇਆ ਜੀ ਮਾਲਵਾ ਕਾਲਜ ਬੌਂਦਲੀ ਵਿਖੇ। ਤੁਸੀਂ ਕੀ ਆਪਣੇ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ? ਕਿੰਨਾ ਵਧੀਆ ਪ੍ਰੋਗਰਾਮ ਸੀ ਜਾਂ ਕਿਵੇਂ ਕਿਵੇਂ ਦੀਆਂ ਤਿਆਰੀਆਂ ਸੀ?
ਇਸ ਤਰ੍ਹਾਂ ਵੀ ਮਾਲਵਾ ਕਾਲਜ ਇਲਾਕੇ ਦੀ ਬਹੁਤ ਪੁਰਾਣੀ ਸੰਸਥਾ ਹੈ। ਇਹਦਾ ਵਿੱਦਿਆ ਦੇ ਖੇਤਰ ਵਿੱਚ ਇੱਕ ਵੱਖਰਾ ਥਾਂ ਹੈ। ਇਸ ਕਾਲਜ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੈ। ਇਸ ਕਾਲਜ ਦਾ ਇੱਕ ਵਿਦਿਆਰਥੀ ਉਹਨਾਂ ਸਾਇੰਸਦਾਨਾਂ ਵਿੱਚੋਂ ਹੈ ਜਿਨ੍ਹਾਂ ਜਿਨ੍ਹਾਂ ਨੇ ਰਾਜਸਥਾਨ ਵਿੱਚ ਜਦੋਂ ਪੋਖਰਨ ਵਿਖੇ ਉਹ ਜਿਹੜਾ ਪਰਮਾਣੂ ਧਮਾਕਾ ਕੀਤਾ ਸੀ, ਉਹਦੇ ਸਭ ਤੋਂ ਵੱਡਾ ਰੋਲ ਉਹਦਾ ਸੀ। ਉਹ ਇਸ ਕਾਲਜ ਦਾ ਸਟੂਡੈਂਟ ਸੀ। ਇਸ ਕਾਲਜ ਨੇ ਖੇਡਾਂ ਦੇ ਖੇਤਰ ਵਿੱਚ ਬਹੁਤ ਕੁਝ ਨਵੇਂ ਕੀਰਤੀਮਾਨ ਸਾਬਤ ਕੀਤੇ ਔਰ ਮੋਹਰੀ ਰਿਹਾ। ਔਰ ਇਸ ਕਾਲਜ ਕਾਲਜ ਵਿੱਚ ਅੱਜ ਡਾਕਟਰ ਅਮਰ ਸਿੰਘ ਆਏ, ਉਹਨਾਂ ਨੇ ਕਾਲਜ ਵਿੱਚ ਜਿਹੜਾ ਆਡੀਟੋਰੀਅਮ ਹੈ ਉਹਨੂੰ ਉਹਦੇ ਲਈ ਦਸ ਲੱਖ ਰੁਪਈਆ ਉਹ ਐਲਾਨ ਕਰਕੇ ਗਏ ਨੇ। ਇਸ ਕਾਲਜ ਬਹੁਤ ਸਾਰੀਆਂ ਸ਼ਖਸੀਅਤਾਂ ਇੱਕ ਕਵਿਤਰੀ ਸੁਖਵਿੰਦਰ, ਜਿਹਦਾ ਸਾਹਿਤਕਾਰਾਂ ਦੇ ਵਿੱਚ ਵੱਡਾ ਨਾਂ ਹੈ, ਉਹ ਇੱਥੇ ਆਏ। ਉਹਨਾਂ ਦੇ ਨਾਂ ਤੇ ਇੱਕ ਨਾਟਕ ਖੇਡਿਆ ਗਿਆ। ਬਹੁਤ ਹੀ ਭਾਵਪੂਰਤ ਨਾਟਕ ਸੀ ਤੇ ਬਹੁਤ ਸਫਲ ਜਿਹੜਾ ਸੀਗਾ ਸਮਾਗਮ ਉਹ ਨਿਬੜਿਆ ਤੇ ਲੋਕਾਂ ਨੇ ਪਸੰਦ ਕੀਤਾ। ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮਿਆਂ ਵਿੱਚ ਇਹ ਕਾਲਜ ਹੋਰ ਤਰੱਕੀ ਕਰੇਗਾ ਔਰ ਜਿਹੜੇ ਇੱਥੇ ਦੇ ਜਿਹੜੇ ਸਟੂਡੈਂਟਸ ਜਿਹੜੇ ਇੱਥੋਂ ਪੜ੍ਹੇ ਨੇ, ਉਹ ਸਾਰੇ ਇਸੇ ਤਰ੍ਹਾਂ ਜਿਵੇਂ ਪਹਿਲਾਂ ਸਹਿਯੋਗ ਦਿੰਦੇ ਨੇ, ਵੱਧ ਚੜ੍ਹ ਕੇ ਸਹਿਯੋਗ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
Thank you ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਅੱਜ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਸੀ ਮਾਲਵਾ ਕਾਲਜ ਬੌਂਦਲੀ ਵਿਖੇ, ਸਮਰਾਲਾ ਵਿਖੇ, ਤੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ, ਸਾਡਾ ਜਿਹੜਾ ਐਨੂਅਲ ਫੰਕਸ਼ਨ ਸੀ, ਉਹਦੇ ਵਿੱਚ ਸੁਖਵਿੰਦਰ ਅੰਮ੍ਰਿਤ ਦੁਆਰਾ ਲਿਖਤ ਨਾਟਕ ਪੇਸ਼ ਕੀਤਾ ਗਿਆ, ਜਿਹੜਾ ਕਿ ਉਹਨਾਂ ਦੀ ਆਪਦੀ ਸਵੈ ਜੀਵਨੀ ਤੇ ਹੀ ਆਧਾਰਿਤ ਹੈ। ਉਸ ਨਾਟਕ ਨੂੰ ਵੇਖਣ ਲਈ ਸਾਡੇ ਹਲਕੇ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ, ਸਾਡੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਰਾਜਾ ਗਿੱਲ ਜੀ ਅਤੇ ਮੁੱਖ ਮਹਿਮਾਨ ਸਰਦਾਰ ਅਮਰ ਸਿੰਘ ਜੀ, ਸਾਡੇ ਜਿਹੜੇ ਐਮਪੀ ਸਾਹਿਬ ਨੇ, ਡਾਕਟਰ ਸਾਹਿਬ, ਉਹ ਵੀ ਪਹੁੰਚੇ ਨੇ, ਸਰਦਾਰ BalbirSinghRajewal ਸਾਹਿਬ, ਜਿੰਨੇ ਏਰੀਏ ਦੇ ਪਤਵੰਤੇ ਸੱਜਣ ਨੇ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਵੰਸ ਸਿੰਘ ਮਾਨਕੀ, ਜਿਹੜੇ ਸਾਡੇ ਐਗਜ਼ੈਕਟਿਵ ਮੈਂਬਰ ਨੇ ਕਾਲਜ ਦੇ, ਇਹ ਸਾਰੇ ਇਲਾਕੇ ਦੇ ਮੋਹਤਬਰ ਪੰਚ, ਸਰਪੰਚ, ਆਲੇ ਦੁਆਲੇ ਦੇ ਸਕੂਲਾਂ ਦੇ ਪ੍ਰਿੰਸੀਪਲ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ।
ਪ੍ਰਧਾਨ ਜੀ, ਅਗਰ ਆਪਾਂ ਕਾਲਜ ਦੇ ਪਾਸਟ ਦੀ ਗੱਲ ਕਰਦੇ ਹਾਂ ਤੇ ਤੁਸੀਂ ਉਹਨਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿੰਨੇ ਅਹ, ਬੱਚੇ ਨੇ ਜਿਹੜੇ ਇੱਥੋਂ ਪੜ੍ਹ ਕੇ ਗਏ ਨੇ ਔਰ ਅਹ, ਵੱਡੇ ਮੁਕਾਮ ਦੇ ਉੱਪਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ?
ਦੇਖੋ ਜੀ, ਇਹ ਏਰੀਏ ਦਾ ਉੱਨੀ ਸੌ ਬਾਹਠ ਦਾ ਸਥਾਪਿਤ ਹੋਇਆ ਕਾਲਜ ਹੈ। ਇੱਥੋਂ ਬਹੁਤ ਬੱਚੇ ਪੜ੍ਹ ਕੇ ਕੋਈ ਡੀਸੀ ਬਣਿਆ, ਕੋਈ ਐਮਐਲਏ ਬਣਿਆ। ਆ ਜਗਜੀਵਨ ਖੀਰਨੀਆ ਵੀ ਇੱਥੇ ਦਾ ਬਰੌਟ ਅਪ ਹੈ, ਜਗਤਾਰ ਸਿੰਘ ਵੀ ਇੱਥੇ ਦਾ ਬਰੌਟ ਅਪ ਹੈ। ਸਾਡੇ ਕਾਲਜ ਦੇ ਬੱਚੇ ਬਹੁਤ ਦੂਰ ਤੱਕ ਗਏ ਨੇ। ਖਾਸ ਤੌਰ ਤੇ ਸਾਡੇ ਕਾਲਜ ਦੀ ਕਬੱਡੀ ਦੀ ਟੀਮ ਬੜੀ ਮਸ਼ਹੂਰ ਹੈ। ਜਿਹੜੇ ਇੰਡੀਆ ਦੇ ਵਰਲਡ ਕੱਪ ਖੇਡੇ ਨੇ, ਉਹ 'ਚ ਸਾਡੀ ਟੀਮ ਦੇ ਪੰਜ ਖਿਡਾਰੀ ਹਮੇਸ਼ਾ ਮਾਲਵਾ ਕਾਲਜ ਦੇ ਹੁੰਦੇ ਸੀ। ਇਸ ਕਰਕੇ ਅਸੀਂ ਇਹਨੂੰ ਹੁਣ ਹੋਰ ਬੁਲੰਦੀਆਂ ਤੇ ਲਿਜਾਣਾ ਚਾਹੁੰਦੇ ਹਾਂ। ਇਲਾਕੇ ਦੇ ਲੋਕਾਂ ਦਾ ਸਹਿਯੋਗ ਚਾਹੁੰਦੇ ਹਾਂ। ਜਿਹੜੇ ਬੱਚੇ ਆਉਣ ਵਾਲੇ ਤਾਂ ਬੱਚੇ ਨਸ਼ਿਆਂ ਤੋਂ ਬਚਣਗੇ। ਕਾਲਜ ਕੋਲੇ ਬਹੁਤ ਵਧੀਆ ਪਲੇਗਰਾਊਂਡ ਹੈ, ਇਹਨੂੰ ਹੁਣ ਕਰੋੜ ਰੁਪਏ ਦੀ ਗ੍ਰਾਂਟ ਆਈ ਆ, ਹੋਰ ਵੀ ਵਧੀਆ ਸਟੇਡੀਅਮ ਨੇ ਬਣ ਜਾਣਾ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਰੂਰਲ ਏਰੀਏ ਦੇ ਬੱਚੇ ਨੇ, ਉਹ ਇੱਥੇ ਆਉਣ ਤੇ ਨਸ਼ਿਆਂ ਤੋਂ ਦੂਰ ਹੋਣ। ਜੇ ਬੱਚਾ ਕਿਸੇ ਪਾਸੇ ਕੋਈ ਐਕਟੀਵਿਟੀ 'ਚ ਲੱਗ ਜੂ, ਉਹ ਨਸ਼ਿਆਂ ਤੋਂ ਦੂਰ ਰਹੂਗਾ।
ਪ੍ਰਧਾਨ ਜੀ, ਕਿੰਨੇ ਉਤਸ਼ਾਹ ਦੇ ਨਾਲ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ?
ਦੇਖੋ, ਅੱਜ ਇੰਨੀ ਗਰਮੀ ਦੇ ਬਾਵਜੂਦ ਵੀ ਬੱਚਿਆਂ ਨੇ ਸਾਰਾ ਨਾਟਕ ਦੁ- ਦੁਪਹਿਰੇ ਦੋ ਵਜੇ ਤੱਕ ਦੇਖਦੇ ਰਹੇ ਨੇ। ਪੂਰੇ ਤਰ੍ਹਾਂ ਫੰਕਸ਼ਨ ਖਤਮ ਹੋਏ ਤੋਂ ਬਾਅਦ ਗਏ ਨੇ, ਜਿਹੜੀ ਇੱਕ ਬਹੁਤ ਵਧੀਆ ਮੈਸੇਜ ਆਂਦਾ ਬੱਚਿਆਂ 'ਚ, ਬੱਚਿਆਂ ਨੇ ਦੇਖਿਆ। ਇੱਕ ਅੱਜ ਹੋਰ ਸਭ ਤੋਂ ਵੱਡੀ ਗੱਲ ਹੈ, ਡਾਕਟਰ ਅਮਰ ਸਿੰਘ ਨੇ ਜਿਹੜੀ ਕਲੀਅਰ ਕੀਤੀ ਹੈ ਵੀ ਗਰੀਬੀ, ਕਈ ਆਪਾਂ ਕਹਿ ਦਿੰਦੇ ਹਾਂ ਮੈਂ ਗਰੀਬੀ ਕਾਰਨ ਪੜ੍ਹ ਨਹੀਂ ਸਕਿਆ, ਉਹ ਕਹਿੰਦੇ ਵੀ ਮੈਂ ਗਰੀਬੀ ਕਾਰਨ ਪੜ੍ਹਿਆ ਜ਼ਰੂਰ ਹਾਂ, ਪਰ ਮੈਨੂੰ ਗਰੀਬੀ ਨੇ ਨਹੀਂ ਰੋਕਿਆ। ਕਹਿੰਦੇ ਮੈਂ ਡਾਕਟਰ ਬਣਿਆ, ਮੈਂ ਕਹਿੰਦੇ ਆਈ ਏ ਐਸ ਬਣਿਆ, ਮੈਂ ਡੀਸੀ ਵੀ ਰਿਹਾ, ਮੈਂ ਚੀਫ ਮਿਨਿਸਟਰ ਦਾ ਪ੍ਰਿੰਸੀਪਲ ਸੈਕਟਰੀ ਵੀ ਰਿਹਾ, ਸੀਐਮਡੀ ਐਫਸੀਆਈ ਰਿਹਾ। ਉਸ ਗੱਲ ਤੋਂ ਬੱਚੇ ਬਹੁਤ ਪ੍ਰੇਰਿਤ ਹੋਏ ਨੇ ਵੀ ਗਰੀਬੀ ਕਿਸੇ ਦੀ ਪੜ੍ਹਾਈ 'ਚ ਅੜਿੱਕਾ ਨਹੀਂ ਬਣ ਸਕਦੀ, ਜਿਹੜੇ ਸਾਡੇ ਬੱਚਿਆਂ ਲਈ ਇੱਕ ਚਾਨਣ ਮਨਾਰਾ ਬਣ ਗਈ। ਜੇ ਉਹਨਾਂ ਨੇ ਸਿੱਖਿਆ ਦਿੱਤੀ ਹੈ ਵੀ ਕਿਸੇ ਦੀ ਵਿੱਦਿਆ ਜਿਹੜੀ ਇਹ ਤੁਹਾਨੂੰ ਗਰੀਬੀ ਅਮੀਰੀ ਦਾ ਕੋਈ ਫਰਕ ਨਹੀਂ, ਬੰਦਾ ਲੈਣੇ ਵਾਲੇ ਦੀ ਡੈਡੀਕੇਸ਼ਨ ਚਾਹੀਦੀ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ ਤੁ- ਤੁਹਾਡੇ ਤੋਂ, ਜਿਹੜੀ ਪ੍ਰਬੰਧਕ ਕਮੇਟੀ ਵੱਲੋਂ ਅੱਜ ਇੰਤਜ਼ਾਮ ਕੀਤੇ ਗਏ ਸੀ ਫੰਕਸ਼ਨ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਪ੍ਰਬੰਧਕ ਕਮੇਟੀ ਨੇ ਤੇ ਸਟਾਫ ਮੈਂਬਰਸ ਨੇ ਇੱਕ ਟੀਮ ਵਰਕ ਕੀਤਾ। ਬਹੁਤ ਵਧੀਆ ਬ੍ਰੇਕਫਾਸਟ ਦਾ ਪ੍ਰਬੰਧ ਕੀਤਾ ਗਿਆ, ਖਾਣੇ ਦਾ ਪ੍ਰਬੰਧ, ਪਾਣੀ ਦਾ, ਚਾਹ ਦਾ, ਇਹ ਬਹੁਤ ਲਾਮਿਸਾਲ ਪ੍ਰਬੰਧ ਨੇ ਜਿਹੜੇ ਕਿ ਪਹਿਲਾਂ ਵੀ ਫੰਕਸ਼ਨਾਂ ਤੇ ਇਸੇ ਤਰ੍ਹਾਂ ਹੁੰਦੇ ਰਹੇ ਨੇ। ਦੂਜੀ ਗੱਲ ਇਹ ਹੈ ਵੀ ਜਿਹੜੇ ਬੱਚੇ ਨੇ, ਬੱਚਿਆਂ ਨੇ ਬੜਾ ਕੋਆਪਰੇਟ ਕੀਤਾ। ਇੰਨੀ ਗਰਮੀ 'ਚ ਬੈਠਣਾ ਬਹੁਤ ਔਖਾ ਹੈ। ਕੋਈ ਵੀ ਜਿਹੜੇ ਸਾਡੇ ਪਤਵੰਤੇ ਸੱਜਣ ਪੰਚ ਸਰਪੰਚ ਆਏ ਨੇ, ਕਿਸੇ ਨੇ ਵੀ ਉੱਠ ਉੱਠ ਕੇ ਕੋਈ ਨਹੀਂ ਗਿਆ। ਇਹ ਪ੍ਰਬੰਧਾਂ ਦੀ ਉਹ ਵਜ੍ਹਾ ਜਿਹੜਾ ਉੱਠ ਕੇ ਨਹੀਂ ਗਏ।
ਅ, ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ ਲਾਸਟ ਵਿੱਚ?
ਮੈਂ ਦੇਖੋ ਜੀ, ਅੱਜ ਮੈਂ ਮੈਡਮ ਸੁਖਵਿੰਦਰ ਅਮਰਤ ਦਾ ਜਿਹੜਾ ਨਾਟਕ ਆ ਉਹ ਦੇਖ ਕੇ ਸਾਰੇ ਭੈਣਾਂ ਭਾਈਆਂ ਨੂੰ ਇੱਕ ਸੁਨੇਹਾ ਜ਼ਰੂਰ ਦਊਂ ਵੀ ਬੇਟੀਆਂ ਨੂੰ ਜ਼ਰੂਰ ਪੜ੍ਹਾਓ। ਇਹ ਨਾਟਕ ਤੋਂ ਇੱਕ ਸਿੱਖਿਆ ਮਿਲਦੀ ਹੈ ਵੀ ਉਹਨੇ ਕਿਸ ਤਰ੍ਹਾਂ ਗਰੀਬੀ 'ਚ ਰਹਿ ਕੇ ਪੜ੍ਹੀ, ਫਿਰ ਉਹ ਕਾਮਯਾਬ ਹੋਈ, ਇੰਨੀ ਵਧੀਆ ਲੇਖਕ ਬਣੀ। ਹਰ ਬੱਚਾ ਬਣ ਸਕਦਾ। ਦੇਖੋ, ਇਹ ਇੱਕ ਧੀਆਂ ਲਈ ਖਾਸ ਤੌਰ ਤੇ ਨਾਟਕ ਦੇਖਣਾ ਬਹੁਤ ਜ਼ਰੂਰੀ ਹੈ, ਜਿਹੜਾ ਸਾਨੂੰ ਇੰਸਪੀਰੇਸ਼ਨ ਦਿੰਦਾ ਵੀ ਆਪਦੀਆਂ ਬੱਚਿਆਂ ਨੂੰ ਜ਼ਰੂਰ ਪੜ੍ਹਾਓ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you.
Principal ਸਾਹਿਬ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਜਿਹੜਾ ਅੱਜ ਪ੍ਰੋਗਰਾਮ ਹੋਇਆ ਜੀ ਆਪਣੇ ਕਾਲਜ ਦੇ ਵਿੱਚ।
ਹਾਂਜੀ, ਇਹ ਜਿਹੜਾ ਪ੍ਰੋਗਰਾਮ ਸੀਗਾ, ਇਹ ਬੇਸਿਕਲੀ ਜਿਹੜੀ ਇੱਕ ਪੋਇਟੈਸ ਹੈਗੀ ਆ ਸੁਖਵਿੰਦਰ ਅੰਮ੍ਰਿਤ, ਉਹਨਾਂ ਦੀ ਜੀਵਨੀ ਦੇ ਉੱਤੇ ਆਧਾਰਿਤ ਇੱਕ ਪਲੇ ਸੀਗਾ, ਰਾਹ ਵਿੱਚ ਅੰਗਿਆਰ ਬੜੇ ਸੀਗੇ। ਉਹ ਰਾਜਵਿੰਦਰ ਸਮਰਾਲਾ ਦੀ ਨਿਰਦੇਸ਼ਨ ਦੇ ਅਧੀਨ ਉਹ ਪਲੇ ਕੀਤਾ ਗਿਆ। ਸਾਡੇ ਇਸ ਮਹਿਮਾਨ ਜਿਹੜੇ ਨੇ, ਇਸ ਸਮਾਗਮ ਦੇ ਮੁੱਖ ਮਹਿਮਾਨ ਜਿਹੜੇ ਸੀ, ਉਹ doctor Amar Singh, member parliament Fatehgarh Sahib ਤੋਂ ਸੀ। ਉਸ ਤੋਂ ਇਲਾਵਾ ਸਾਡੇ ਲੋਕਲ ਐਮਐਲਏ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਵੀ ਸਾਡੇ ਕੋਲ ਆਏ ਨੇ। ਮੈਨੇਜਮੈਂਟ ਦੇ ਵਿੱਚੋਂ ਸਾਡੇ ਕੋਲ ਸਰਪ੍ਰਸਤ ਕਮਾਂਡੈਂਟ ਰਿਸ਼ਪਾਲ ਸਿੰਘ ਜੀ, ਸਾਡੇ ਸਰਪ੍ਰਸਤ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਸਾਡੇ ਪ੍ਰਧਾਨ ਸਾਹਿਬ ਸਰਦਾਰ ਆਲਮਦੀਪ ਸਿੰਘ ਜੀ, senior vice president Sardar Joginder Singh ਸੇ, ਜੂਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਜਸਪ੍ਰੀਤ ਜਸਪ੍ਰੀਤ ਸਿੰਘ ਜੀ ਆਹਲੂਵਾਲੀਆ, ਟ੍ਰੈਜਰਰ ਸਾਡੇ ਜਿਹੜੇ ਹੈਗੇ ਆ ਸਰਦਾਰ ਪਰਮਿੰਦਰ ਸਿੰਘ, ਜਨਰਲ ਸੈਕਟਰੀ ਸਰਦਾਰ ਤਜਿੰਦਰ ਸਿੰਘ। ਇਸ ਤੋਂ ਇਲਾਵਾ ਮੈਨੇਜਮੈਂਟ ਦੇ ਮੈਂਬਰ ਸਰਦਾਰ ਸਰਬੰਸ ਸਰਬੰਸ ਸਿੰਘ ਮਾਨਕੀ ਵੀ ਸਾਡੇ ਕੋਲ ਆਏ ਨੇ। ਬੌਂਦਲੀ ਪਿੰਡ, ਜਿਹਨੇ ਕਿ ਇਸ ਕਾਲਜ ਨੂੰ ਜ਼ਮੀਨ ਦਿੱਤੀ ਹੈ, ਔਰ ਉਹਨਾਂ ਦੇ ਨੁਮਾਇੰਦੇ ਹਮੇਸ਼ਾ ਮੈਨੇਜਮੈਂਟ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਸਰਪੰਚ ਸਾਹਿਬ ਔਰ ਉਹਨਾਂ ਦੇ ਪੰਚ ਵੀ ਸਾਡੇ ਸਮਾਗਮ ਵਿੱਚ ਆਏ ਨੇ। ਇਸ ਤੋਂ ਇਲਾਵਾ ਨਹਿਰੂ ਯੁਵਾ ਕੇਂਦਰ ਤੋਂ ਮੈਡਮ ਮੈਡਮ ਰਸ਼ਮੀਤ ਕੌਰ ਆਏ ਨੇ ਔਰ ਇਸ ਤੋਂ ਇਲਾਵਾ ਕਈ ਹੋਰ ਹਸਤੀਆਂ, ਜਿਵੇਂ ਦੇਸ਼ ਭਗਤ ਯੂਨੀਵਰਸਿਟੀ ਤੋਂ ਮੈਡਮ ਆਏ ਨੇ ਔਰ ਸਾਡੇ ਪੁਰਾਣੇ ਸਟੂਡੈਂਟ ਜਿਹੜੇ ਕਿ ਅੱਜ ਵੀ ਸਾਡੇ ਕਾਲਜ ਦੇ ਵਿੱਚ ਯੋਗਦਾਨ ਦਿੰਦੇ ਨੇ ਐਡਮਿਸ਼ਨ ਦੀ ਫਾਰਮ ਦੇ ਵਿੱਚ, ਉਹ ਸਾਰੇ ਇੱਥੇ ਪਹੁੰਚੇ ਨੇ। ਸਾਡੇ ਆਪਣੇ ਸਟੂਡੈਂਟਸ ਵੀ ਜਿਹੜੇ ਆ ਅੱਜ ਵੱਡੀ ਗਿਣਤੀ ਵਿੱਚ ਆਏ ਨੇ। ਸੋ ਬੜਾ ਅੱਛਾ ਲੱਗਾ, ਬੱਚਿਆਂ ਨੇ ਸਾਰਿਆਂ ਨੇ ਬਹੁਤ ਅੱਛਾ ਰਿਸਪੌਂਸ ਕੀਤਾ। ਮੈਂ ਧੰਨਵਾਦ ਕਰਦੀ ਹਾਂ ਡਾਕਟਰ ਅਮਰ ਸਿੰਘ, ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਜਿਨ੍ਹਾਂ ਨੇ ਕਿ ਕਾਲਜ ਨੂੰ ਮਾਲੀ ਮਦਦ ਦਸ ਲੱਖ ਰੁਪਇਆ ਅਨਾਉਂਸ ਕੀਤੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਕਾਲਜ ਵੈਸੇ ਵੀ ਥੋੜਾ ਜਿਹਾ ਵਿੱਤੀ ਸੰਕਟ ਚੋਂ ਲੰਘ ਰਿਹਾ ਇਸ ਟਾਈਮ ਤੇ, ਸਾਡੇ ਵਾਸਤੇ ਇਹੋ ਜਿਹੀ ਮਦਦ ਦਾ ਬਹੁਤ ਜ਼ਿਆਦਾ ਮਾਇਨਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਸਾਨੂੰ ਬੱਚਿਆਂ ਨੂੰ ਕਿੱਤਾ ਮੁਖੀ ਬਣਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਅੱਗੋਂ ਜਾ ਕੇ ਨੌਕਰੀਆਂ ਮਿਲ ਸਕਣ ਔਰ ਦੂਜੇ ਦੇਸ਼ਾਂ ਦੇ ਵਿੱਚ ਪਲਾਇਨ ਨਾ ਕਰਨ, ਉਸ ਕਿੱਤਾ ਮੁਖੀ ਕੋਰਸਿਸ ਨੂੰ ਸੈਟਅਪ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਉਹ ਜਿਸ ਜਿਸ ਤਰ੍ਹਾਂ ਦੀ ਮਦਦ ਕਾਲਜ ਦੀ ਐਡਮਿਨਿਸਟ੍ਰੇਸ਼ਨ ਉਹਨਾਂ ਕੋਲੋਂ ਮੰਗੇਗੀ ਤਾਂ ਉਹ ਜ਼ਰੂਰ ਦੇਣਗੇ। ਮੈਂ ਉਹਦਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸ ਤੋਂ ਇਲਾਵਾ ਸਾਡੇ ਜਿਹੜੇ ਸਰਪ੍ਰਸਤ ਕਮਾਂਡੈਂਟ ਰਸਪਾਲ ਸਿੰਘ ਹੈ, ਇਹ ਹਮੇਸ਼ਾ ਹੀ ਕਾਲਜ ਦੀ ਬਹੁਤ ਮਦਦ ਕਰਦੇ ਰਹਿੰਦੇ ਆ। ਇਹ ਕਦੀ ਕੋਈ ਮੌਕਾ ਵੀ ਨਹੀਂ ਉਡੀਕਦੇ ਕਿ ਮੈਂ ਕਿਸੇ ਮੌਕੇ ਤੇ ਦਿਆਂਗਾ, ਕਈ ਵਾਰ ਵੈਸੇ ਹੀ ਕਾਲਜ ਆ ਕੇ ਬੱਚਿਆਂ ਦੀ ਮਦਦ ਲਈ ਇਹ ਪੈਸੇ ਦੇ ਜਾਂਦੇ ਆ। ਅੱਜ ਵੀ ਇਹਨਾਂ ਨੇ ਇੱਕ ਲੱਖ ਰੁਪਇਆ ਡੋਨੇਟ ਕੀਤਾ, ਮੈਂ ਇਹਨਾਂ ਦੀ ਵੀ ਬਹੁਤ ਬਹੁਤ ਧੰਨਵਾਦੀ ਹਾਂ। ਇਸ ਤੋਂ ਇਲਾਵਾ ਜਿਵੇਂ ਪਲੇ ਖੇਲਾ ਪਲੇ ਖੇਲਿਆ ਗਿਆ, ਜਿਹੜੇ ਲੋਕਾਂ ਨੂੰ ਉਹ ਪਲੇ ਵਿੱਚ ਬਹੁਤ ਰੁਚੀ ਮਿਲੀ, ਜਿਵੇਂ ਸਾਡੇ ਸਰਪ੍ਰਸਤ ਸਰਦਾਰ BalbirSinghRajewal, ਉਹਨਾਂ ਨੇ ਪਲੇ ਨੂੰ ਪਲੇ ਤੋਂ ਖੁਸ਼ ਹੋ ਕੇ ਆਪਣੀ ਖੁਸ਼ੀ ਦਿਖਾਈ ਹੈ ਔਰ ਉਹ ਜਿਹੜੀ ਬੱਚੀ ਹੈ ਜਿਹਨੇ ਰਛਪਾਲ ਸਿੰਘ ਨੇ ਵੀ ਉਸ ਬੱਚੀ ਦੀ ਗਿਆਰਾਂ ਸੌ ਰੁਪਏ ਨਾਲ ਖੁਸ਼ੀ ਆਪਣੀ ਪ੍ਰਗਟਾਈ ਹੈ। ਸੋ ਨਾਟਕ ਜਿਹੜਾ ਉਹ ਬਹੁਤ ਹੀ ਵਧੀਆ, ਡਾਕਟਰ ਸੁਖਵਿੰਦਰ ਅੰਮ੍ਰਿਤ ਖੁਦ ਪ੍ਰੈਜ਼ੈਂਟ ਸੀ ਇਸ ਮੌਕੇ ਦੇ ਉੱਤੇ ਔਰ ਇਹ ਨਾਟਕ ਜਿਹੜਾ ਹੈ ਬਹੁਤ ਹੀ ਸਫਲਤਾ ਔਰ ਬਹੁਤ ਹੀ ਡੂੰਘਾਈ ਨਾਲ ਖੇਲਿਆ ਗਿਆ। ਜਿਸ ਬੇਟੀ ਨੇ ਇਹ ਨਾਟਕ ਖੇਲਿਆ, ਉਹਦੇ ਜਜ਼ਬਾਤਾਂ ਦੇ ਵਿੱਚ ਡੂੰਘਾਈ ਬਹੁਤ ਜ਼ਿਆਦਾ ਸੀ, ਸੱਚੀ ਮੁੱਚੀ ਆਡੀਅੰਸ ਜਿਹੜੀ ਹੈ ਉਹਦੇ ਵਿੱਚ ਖੁੱਭ ਗਈ। ਸੋ ਮੈਂ ਧੰਨਵਾਦ ਕਰਨੀ ਆ ਰਾਜਵਿੰਦਰ ਸਮਰਾਲਾ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਕਿ ਇੰਨਾ ਵਧੀਆ ਨਾਟਕ ਜਿਹੜਾ ਹੈ ਉਹ ਕਾਲਜ ਵਿੱਚ ਪਲੇ ਕੀਤਾ। ਇਸ ਤੋਂ ਇਲਾਵਾ ਮੈਂ ਧੰਨਵਾਦ ਕਰਨੀ ਆ ਕਾਲਜ ਦੇ ਵਿੱਚ ਡੀਨ ਕਲਚਰਲ ਡਾਕਟਰ ਕੁਲਵਿੰਦਰ ਕੌਰ ਦਾ ਅਤੇ ਸਟੇਜ ਦੇ ਉੱਤੇ ਡਾਕਟਰ ਰੰਜਨ ਗਰਗ ਸੀ, ਮੈਡਮ ਭੁਪਿੰਦਰ ਕੌਰ ਸੀ। ਇਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਸਾਰਾ ਜਿਹੜਾ ਹੈ ਉਹ ਫੰਕਸ਼ਨ ਨੂੰ ਅੰਜਾਮ ਦਿੱਤਾ। ਸੋ ਉਸ ਤੋਂ ਇਲਾਵਾ ਜੇ ਬਹੁਤ ਸਾਰੇ ਗੈਸਟ ਜਿਹੜੇ ਆਏ, ਅਗਰ ਉਹਨਾਂ ਦੇ ਨਾਮ ਮੈਂ ਲੈਣ ਲੱਗਾ ਲੰਬੀ ਲਿਸਟ ਹੋ ਜਾਂਦੀ, ਪਰ ਫਿਰ ਵੀ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਪ੍ਰਿੰਸੀਪਲ ਸਾਹਿਬ, ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਅ, ਹਾਂਜੀ, ਮੈਸੇਜ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇਹ ਨਾਟਕ ਸੀਗਾ ਰਾਹਾਂ ਵਿੱਚ ਅੰਗਿਆਰ ਬੜੇ ਸੀ, ਇਹਦੇ ਵਿੱਚ ਇਹ ਦੱਸਿਆ ਗਿਆ ਕਿ ਇੱਕ ਲੜਕੀ ਸੁਖਵਿੰਦਰ ਅੰਮ੍ਰਿਤ, ਜਿਹੜੇ ਅੱਜ ਬੜੇ ਹੀ ਰਿਨਾਊਂਡ ਪੋਇਟਸ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸੰਘਰਸ਼ ਕਰਨਾ ਪਿਆ ਪੜ੍ਹਨ ਲਈ, ਲਿਖਣ ਲਈ, ਆਪਣੀ ਹੋਂਦ ਬਣਾਉਣ ਲਈ, ਆਪਣੀ ਕਵਿਤਾ ਨੂੰ ਅੱਗੇ ਲਿਆਉਣ ਲਈ। ਇਹ ਇੱਕ ਲੜਕੀ ਦੀ ਕਹਾਣੀ ਨਹੀਂ ਹੈ। ਅਸੀਂ ਵੀ ਹੁਣ ਜਿਵੇਂ ਪਿੰਡਾਂ ਦੇ ਵਿੱਚ ਜਾਈਦਾ, ਬੜੇ ਘਰਾਂ 'ਚ ਜਾਈਦਾ, ਦੇਖੀਦਾ ਕਿ ਲੜਕੀਆਂ ਦੀ ਕਈ ਜਗ੍ਹਾ ਦੇ ਉੱਤੇ ਹਾਲਾਤ ਕਾਫੀ ਮਾੜੇ ਨੇ। ਪੇਰੈਂਟਸ ਜਿਹੜੇ ਨੇ ਉਹ ਲੜਕੀਆਂ ਦੇ ਉੱਤੇ ਖਰਚਾ ਨਹੀਂ ਕਰਨਾ ਚਾਹੁੰਦੇ ਪੜ੍ਹਾਈ ਦਾ ਖਾਸ ਕਰਕੇ, ਔਰ ਉਹਨਾਂ ਨੂੰ ਇੰਝ ਲੱਗਦਾ ਇਹ ਦੂਜੇ ਘਰ ਚਲੀਆਂ ਜਾਣੀਆਂ। ਪਰ ਨਹੀਂ, ਦੇਖੋ ਜੇ ਬੱਚੇ ਜਿਹੜੇ ਨੇ ਉਹ ਬਰਾਬਰ ਨੇ, ਬੱਚੇ ਜਿਹੜੇ ਆ ਉਹਨਾਂ ਨੂੰ ਬਰਾਬਰ ਦੀ ਓਪਰਚੁਨਿਟੀ ਮਿਲਣੀ ਚਾਹੀਦੀ ਹੈ। ਲੜਕੀਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ। ਜਿਸ ਘਰ ਦੇ ਵਿੱਚ ਲੜਕੀ ਪੜ੍ਹੀ ਹੋਏਗੀ, ਉਸ ਘਰ ਉਹ ਘਰ ਸਾਰਾ ਹੀ ਪੜ੍ਹਿਆ ਹੋਏਗਾ। ਸੋ ਇਸ ਵਾਸਤੇ ਲੜਕੀਆਂ ਦੀ ਵਿੱਦਿਆ ਦੇ ਉੱਤੇ ਕਦੀ ਵੀ ਹੱਥ ਨਹੀਂ ਖਿੱਚਣਾ ਚਾਹੀਦਾ। ਅੱਜ ਕੱਲ੍ਹ ਬੜੇ ਸਾਰੀਆਂ ਫੈਮਿਲੀਜ਼ ਇਹ ਵੀ ਦੇਖਣ ਚ ਆਉਂਦੀਆਂ ਜਿਨ੍ਹਾਂ 'ਚ ਸਿਰਫ ਲੜਕੀਆਂ। ਮੈਂ ਮੰਨਦੀ ਹਾਂ ਕਿ ਉਹ ਕੁਛ ਸੋਚ ਬਦਲ ਚੁੱਕੀ ਹੈ, ਕਾਫੀ ਬਦਲ ਚੁੱਕੀ ਹੈ, ਪਰ ਫਿਰ ਵੀ ਇਹਨੂੰ ਹੋਰ ਬਦਲਣ ਦੀ ਲੋੜ ਹੈ। ਜਿਹੜੇ ਪੇਰੈਂਟਸ ਅੱਜ ਵੀ ਥੋੜ੍ਹਾ ਇਸ ਤਰ੍ਹਾਂ ਦਾ ਭੇਦਭਾਵ ਕਰਦੇ ਆ, ਮੇਰੀ ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਲੜਕੀਆਂ ਸਗੋਂ ਵੱਧ ਮਿਹਨਤ ਨਾਲ ਕੰਮ ਕਰਦੀਆਂ, ਵੱਧ ਜਿਹੜਾ ਹੈ ਉਹ ਪੇਰੈਂਟਸ ਦੇ ਲਈ ਵੀ ਉਹ ਭਾਵੁਕ ਹੁੰਦੀਆਂ, ਔਰ ਉਹਨਾਂ ਦੇ ਉੱਤੇ ਵੀ ਉਹਨਾਂ ਦੀ ਪੜ੍ਹਾਈ ਨੂੰ, ਉਹਨਾਂ ਦੇ ਅਗਲੇ ਜੀਵਨ ਨੂੰ ਸਵਾਰਨ ਦੇ ਲਈ ਪੜ੍ਹਾਈ ਦੇ ਉੱਤੇ ਜ਼ਰੂਰ ਖਰਚ ਕਰਨਾ ਚਾਹੀਦਾ ਔਰ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ। ਉਹਨਾਂ ਨੂੰ ਉੱਚੇ ਅਹੁਦਿਆਂ ਦੀ ਹਰੇਕ ਮੌਕੇ ਜਿਹੜੇ ਆ ਉਹਨਾਂ ਨੂੰ ਦਿਵਾਉਣੇ ਚਾਹੀਦੇ ਆ। ਇਸ ਤੋਂ ਇਲਾਵਾ ਦੂਸਰੀ ਗੱਲ ਜਿਹੜੀ ਹੈ ਕਿ ਜਿਹੜੀ ਇਹ ਇੱਕ ਸਿੱਖਿਆ ਜਿਹੜੀ ਇੱਕ ਚੀਜ਼ ਹੈ, ਕਿਉਂਕਿ ਇਹ ਇੱਕ ਕਿਸਮ ਦਾ ਪੂਜਾ ਹੀ ਹੁੰਦੀ ਹੈ, ਮੰਦਰ ਹੀ ਹੁੰਦਾ, ਗੁਰਦੁਆਰਾ ਹੀ ਹੁੰਦਾ, ਧਾਰਮਿਕ ਸਥਾਨ ਹੀ ਹੁੰਦਾ, ਜਿੱਥੇ ਕਿ ਬੰਦੇ ਦੀ ਸ਼ਖਸੀਅਤ ਜਿਹੜੀ ਹੈ ਉਹ ਨਿਖਰ ਕੇ ਆਉਂਦੀ ਹੈ, ਔਰ ਉਹ ਜਦੋਂ ਨਿਕ ਉਹ ਜਦੋਂ ਨਿਖਰਦੀ ਹੈ ਤਾਂ ਉਹਦੇ ਨਾਲ ਸਾਰਾ ਸਮਾਜ ਨਿਖਰਦਾ। ਸੋ ਇਸ ਵਾਸਤੇ ਸਾਰੇ ਲੋਕਾਂ ਨੂੰ ਸਿੱਖਿਆ ਦੇ ਪਸਾਰ ਦੇ ਵਿੱਚ ਕੰਟਰੀਬਿਊਟ ਕਰਨਾ ਚਾਹੀਦਾ। ਜਿਸ ਵੀ ਢੰਗ ਨਾਲ ਕੰਟਰੀਬਿਊਟ ਕਰੋ, ਹਰੇਕ ਬੰਦਾ ਸਿੱਖਿਆ ਨੂੰ ਮਹੱਤਤਾ ਦੇਵੇ, ਪਹਿਲ ਦੇਵੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ, ਔਰ ਸਕੂਲ, ਕਾਲਜ ਔਰ ਉੱਚ ਵਿੱਦਿਆ ਦਾ ਪਸਾਰ ਵੱਧ ਤੋਂ ਵੱਧ ਹੋਵੇ ਤਾਂ ਕਿ ਅਸੀਂ ਇੱਥੇ ਹੀ ਸਾਡੇ ਬੱਚੇ ਨੌਕਰੀਆਂ ਲੈ ਸਕਣ ਔਰ ਉਹਨਾਂ ਨੂੰ ਕਿਸੇ ਦੂਜੇ ਦੇਸ਼ਾਂ ਦੇ ਵੱਲ ਝਾਕ ਨਾ ਰੱਖਣੀ ਪਵੇ, ਔਰ ਉਹਦੇ ਨਾਲ ਸਾਡਾ ਜਿਹੜਾ ਪੰਜਾਬ ਹੈ ਉਹ ਪ੍ਰਫੁੱਲਤ ਹੋਏਗਾ। ਜਿਵੇਂ ਕਿ ਇੱਕ ਅਸੀਂ ਜਿਵੇਂ ਹੁਣ ਸਟੋਰੀ ਸੁਣਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਪੜ੍ਹਾਈ, ਸਿੱਖਿਆ ਬਹੁਤ ਜ਼ਿਆਦਾ ਸੀ ਔਰ ਉਹਦੇ ਨਾਲ ਉਸ ਟਾਈਮ ਦਾ ਸਮਾਜ ਬਹੁਤ ਅੱਛਾ ਸੀ। ਸੋ ਕਹਿੰਦੇ ਆ ਕਿ ਜੇ ਸਮਾਜ ਨੂੰ ਗਿਰਾਉਣਾ ਹੋਏ ਤਾਂ ਸਿੱਖਿਆ ਘਟਾ ਦੇਣੀ ਚਾਹੀਦੀ ਹੈ। ਸੋ ਮੇਰੀ ਇਹ ਗੁਜ਼ਾਰਿਸ਼ ਹੈ ਕਿ ਸਿੱਖਿਆ ਨੂੰ ਵੱਧ ਤੋਂ ਵੱਧ ਇਹਦਾ ਪਸਾਰ ਕਰੀਏ, ਸਕੂਲੀ, ਕਾਲਜੀ ਔਰ ਉੱਚ ਵਿੱਦਿਆ ਜਿਹੜੀ ਹੈਗੀ ਹੈ ਉਹਦਾ ਪਸਾਰ ਕਰੀਏ, ਤਾਂ ਕਿ ਪੰਜਾਬ ਜਿਹੜਾ ਉਹ ਇੱਕ ਖੁਸ਼ਹਾਲ ਪੰਜਾਬ ਬਣ ਸਕੇ।
ਪ੍ਰਿੰਸੀਪਲ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਮੈਂਬਰ ਚੱਲ ਕੇ ਇਸ ਸਟੇਜ ਤੇ ਹੀ ਸਨਮਾਨਿਤ ਹੋਏ। ਇਹ ਸੱਚਮੁੱਚ ਬਹੁਤ ਪ੍ਰਾਊਡ ਦੀ ਗੱਲ ਹੈ। ਇਸ ਸਟੇਜ ਤੋਂ ਤੁਸੀਂ ਸਫ਼ਰ ਸ਼ੁਰੂ ਕਰ। ਮੇਰੀ ਗੁਜ਼ਾਰਿਸ਼ ਹੈ, ਜੇ ਕੋਈ ਇੱਥੇ ਬੈਠੇ ਹਨ ਤਾਂ ਪਲੀਜ਼ ਸਟੇਜ ਤੇ ਆ ਜਾਣ। ਸੁਖਪਾਲ ਕੌਰ, ਗਵਰਨਮੈਂਟ ਗਰਲਸ ਸਕੂਲ ਤੋਂ ਵੀ ਸਾਡੇ ਵਿੱਚ ਪ੍ਰੋਗਰਾਮ ਹੈ। ਪਹਿਲੇ ਵੀ ਸਟੇਜ ਤੇ ਆ ਜਾਣ, ਇਹ ਵੀ ਸਾਡੀ ਪੁਰਾਣੀ ਸਟੂਡੈਂਟ। ਸ਼੍ਰੀ ਪਰਮਿੰਦਰ ਕੌਰ ਸਰਾਓ। Thank you ਬੇਟਾ, thank you students, thank you sir, thank you very much.
ਹਾਂਜੀ, ਇੱਥੇ ਸਾਹਮਣੇ।